jalandhar ਦੇ ਫਿਲੌਰ 'ਚ ਪਤੀ ਨੇ ਆਪਣੀ ਪਤਨੀ ਅਤੇ ਚਾਰ ਦਿਨ ਦੇ ਬੱਚੇ ਨੂੰ ਸਾਰੀ ਰਾਤ ਘਰ ਦੇ ਬਾਹਰ ਸੁਆਇਆ ਅਤੇ ਜਿਸ ਤੋਂ ਬਾਅਦ ਠੰਡ ਦੇ ਕਾਰਨ ਬੱਚੇ ਦੀ ਮੌਤ ਹੋ ਗਈ, ਜਦਕਿ ਔਰਤ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦੱਸ ਦਈਏ ਕਿ ਮੁਲਜ਼ਮ ਦੀ ਪਛਾਣ ਜੀਤੂ ਵਜੋਂ ਹੋਈ ਹੈ। ਉਸ ਤੇ ਦੋਸ਼ ਲਗਾਏ ਗਏ ਨੇ ਕਿ ਉਹ ਅਕਸਰ ਹੀ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਇਸ ਸੰਬੰਧੀ ਔਰਤ ਦੇ ਵੱਲੋਂ ਅਪਰਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ। ਇਸ ਦੇ ਨਾਲ ਪੁਲਿਸ ਨੇ ਮਾਨਯੋਗ ਅਦਾਲਤ ਦੇ ਵਿੱਚ ਬੱਚੇ ਦੀ ਮੌਤ ਦਾ ਕਾਰਨ ਨੂੰ ਜਾਣਨ ਦੇ ਲਈ ਇੱਕ ਦਰਖਾਸਤ ਦਾਖਲ ਕੀਤੀ ਸੀ, ਜਿਸ ਤੇ ਮਾਨਯੋਗ ਅਦਾਲਤ ਦੇ ਵੱਲੋਂ ਸ਼ੁੱਕਰਵਾਰ ਨੂੰ ਕਬਰਿਸਤਾਨ ਵਿਖੇ ਜ਼ਮੀਨ ਵਿੱਚ ਦਫਨ ਕੀਤੀ ਬੱਚੇ ਦੀ ਲਾਸ਼ ਨੂੰ ਬਾਹਰ ਕੱਢ ਕੇ ਪੋਸਟਮਾਰਟਮ ਕਰਵਾਉਣ ਦੇ ਹੁਕਮ ਦਿੱਤੇ ਸਨ। ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦਿਆਂ ਅਪਰਾ ਪੁਲਿਸ ਦੇ ਇੰਚਾਰਜ ਸੁਖਵਿੰਦਰਪਾਲ ਸਿੰਘ, ਗੁਰਸਿਮਰਨ ਸਿੰਘ ਢਿੱਲੋਂ, ਐਸਡੀਐਮ ਨਕੋਦਰ ਅਤੇ ਹੋਰਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਦੇਖ-ਰੇਖ ਦੇ ਹੇਠ ਬੱਚੇ ਦੀ ਲਾਸ਼ ਨੂੰ ਬਾਹਰ ਕੱਢ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਰੱਖਿਆ ਗਿਆ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਜੋ ਵੀ ਰਿਪੋਰਟ ਆਵੇਗੀ, ਮਾਨਯੋਗ ਅਦਾਲਤ ਦੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਉਹਨਾਂ ਨੇ ਦੱਸਿਆ ਕਿ ਪੀੜਤ ਮਹਿਲਾ ਦਾ ਪਤੀ ਹਾਲੇ ਪੁਲਿਸ ਦੀ ਗਿਰਫਤ ਤੋਂ ਬਾਹਰ ਹੈ। ਪੋਸਟਮਾਰਟਮ ਦੀ ਰਿਪੋਰਟ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
मेरा जय सिंह नाम है।
हाँ जी।
कोर्ट वालों के ऑर्डर हुए थे सर कि एम्बुलेंस तुम्हें मिलेगी, वहाँ से तुम ले आना यहाँ पे कोर्ट में लाने के लिए।
हम्म। हाँ हाँ।
फिर वहाँ पे हमने गए, वहाँ तक कहते क्या कहते एम्बुलेंस नहीं मिली। पुलिस वाले को क्या ये काम तुम्हारा है, हमारा नहीं है।
हाँ हाँ।
तो मैंने कि सर एम्बुलेंस के नहीं, तुम अपने आप ले आओगे। मैंने कि ये काम तुम्हारा है सर, क्या कहते हैं हमारा नहीं है, कोर्ट के ऑर्डर हैं। तो वो बोलते हैं कि नहीं ये काम हमारा नहीं है, ये तुम्हारा है, हमारा नहीं है ये काम, ये बोला था पुलिस वालों ने।
हाँ। कोर्ट ने तो ऑर्डर किया था, पुलिस वाले की ड्यूटी लगाया था भी एम्बुलेंस की अ, महा- सहायता से आपको ले आया जाए कोर्ट में।
हाँ हाँ जी हाँ जी सर, फिर हमारे को एम्बुलेंस नहीं मिली, हम बस से लेके आए हैं फिर सर।
किसमें है?
बस में आए हैं, बस में।
जो पेशेंट है बस में आया?
हाँ बस में आया साहब, बहुत ज़्यादा सीरियस हालियत है फिर भी उसकी पेशेंट के।
हाँ। आज आपको किस लिए बुलाया कोर्ट ने?
एक बयान लेने के लिए।
बयान लेने की है।
हाँ जी।
अ, जो- जो प्रशासन ने आपकी सहायता की?
नहीं सर, हमारी क्या सहायता हो रही है, कोई कोई वाहन नहीं मिल रहा, नहीं कुछ मिल रहा सरकार के लगता सब कुछ है देने वाले, वैसे आने को फिर हमारा तो कोई सुन ही नहीं रहा है सर। क्या हम क्या मांग करें अब हैं?
ਦਿਨ ਇੱਕ ਮਾਮਲਾ ਸਾਹਮਣੇ ਆਇਆ ਬੱਚੇ ਦਾ, ਅੱਜ ਬੱਚੇ ਦੀ ਬਾਡੀ ਕੱਢੀ ਗਈ ਆ। ਕੀ ਸਰ ਤੁਹਾਡਾ ਨਾਮ ਹੈ ਤੇ ਤੁਸੀਂ ਅੱਜ ਵਿਦੇਸ਼ਾਂ ਦੇ ਬਾਡੀ ਕੱਢੀ ਹੈ?
ਇਹ 'ਚ ਮਾਨਯੋਗ ਕੋਰਟ ਵੱਲੋਂ ਹੁਕਮ ਹੋਏ ਸਨ ਕਿ ਐਸਡੀਐਮ ਦੀ ਹਾਜ਼ਰੀ ਵਿੱਚ ਜਿਹੜੀ ਹੈ ਬਾਡੀ ਇੱਥੋਂ ਰਿਕਵਰ ਕਰਕੇ ਉਹਦਾ ਪੋਸਟਮਾਰਟਮ ਕਰਾਇਆ ਜਾਣਾ, ਤੇ ਉਹ ਮਾਨਯੋਗ ਹਾਈ ਕੋ ਆਪਣਾ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਪੁਲਿਸ ਪਾਰਟੀ ਦੇ ਨਾਲ ਤੇ ਕੰਪਲੇਨੈਂਟ ਦੀ ਹਾਜ਼ਰੀ ਦੇ ਵਿੱਚ ਜੋ ਬੱਚੇ ਦੀ ਬਾਡੀ ਇੱਥੇ ਦਫਨ ਕੀਤੀ ਸੀ, ਉਹਨੂੰ ਅਸੀਂ ਰਿਕਵਰ ਕਰਕੇ ਤੇ ਪੋਸਟਮਾਰਟਮ ਲਈ ਲੈ ਕੇ ਜਾ ਰਹੇ ਹਾਂ।
ਇਸੇ ਤੇ ਸਰ ਫਿਲੌਰ ਪੁਆਇੰਟ ਗਈ, ਫਿਲੌਰ ਜਾ ਰਹੀ ਹੈ ਡੈਡ ਬੋਡੀ?
ਹਾਂਜੀ। ਹਾਂਜੀ, ਪੋਸਟਮਾਰਟਮ ਕਰਵਾਉਣ ਲੈ ਕੇ ਜਾ ਰਹੇ ਹਾਂ।
ਫਿਲੌਰ ਹਸਪੀਟਲ।
ਹਾਂਜੀ ਹਾਂਜੀ, ਸਿਵਲ ਹਸਪੀਟਲ ਫਿਲੌਰ।